ਅੱਜ ਜ- ਕਿੰਨਵੀਂ ਯਾਤਰਾ ਜਾ ਰਹੀ ਤੇ ਕਿੱਥੇ ਜਾ ਰਹੀ ਹੈ?
ਇਹ ਅਮਰਨਾਥ ਯਾਤਰਾ ਅੱਜ ਤੋਂ ਪੱਚੀ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ। ਭੂਤਨਾਥ ਮੰਦਰ ਤੋਂ ਇਹ ਹਰ ਸਾਲ ਇੱਥੋਂ ਯਾਤਰਾ ਜਾਂਦੀ ਹੈਗੀ ਆ ਔਰ ਇਸ ਯਾਤਰਾ 'ਚ ਬਹੁਤ ਵੱਡੇ ਵੱਡੇ ਨਾਮੀ ਪਰਿਵਾਰ, ਨਾਮੀ ਆਫੀਸਰ ਇਸ ਯਾਤਰਾ ਦਾ ਜਿਹੜਾ ਆਨੰਦ ਮਾਣ ਚੁੱਕੇ ਆ, ਭੋਲੇ ਸ਼ੰਕਰ ਦੇ ਦਰਸ਼ਨ ਕਰ ਚੁੱਕੇ ਹੈਗੇ। ਔਰ ਇਹ ਯਾਤਰਾ ਪਹਿਲਗਾਮ ਤੋਂ ਹੋ ਕੇ ਵਾਪਸੀ ਜਿਹੜੀ ਬਾਲਟਾਲ ਤੋਂ ਵਾਪਸ ਆਉਂਦੀ ਰਹੀ ਹੈ। ਔਰ ਇਸ ਦੇ ਵਿੱਚ ਇੱਕ ਖਾਸ ਜਿਹੜੀ ਇਸ ਨੂੰ ਇੱਕ ਵਜ੍ਹਾ ਬਣਾਉਂਦੀ ਹੈ ਜਿਹੜੀ ਕਿ ਇਹ ਇੱਕ ਪਰਿਵਾਰਕ ਯਾਤਰਾ ਆ। ਇਸ ਦੇ ਵਿੱਚ ਜਿੰਨੇ ਵੀ ਭਗਤ ਜਨ ਇੱਥੋਂ ਜਾਂਦੇ ਆ, ਉਹ ਹਮੇਸ਼ਾ ਹੀ ਜਿਹੜਾ ਉਹਨਾਂ ਦਾ ਮੰਤਵ ਇੱਕੋ ਹੀ ਹੁੰਦਾ ਕਿ ਅਸੀਂ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਜਾਣਾ, ਉਹਨਾਂ ਦੀ ਕਿਰਪਾ ਜਿਹੜੀ ਹੈਗੀ ਆ ਉਹ ਲੈਣੀ ਆ। ਸੋ ਇਹ ਜਿਹੜੀ ਯਾਤਰਾ, ਇਹਦੀ ਮੈਂ ਸਫਲਤਾ ਦੀ ਕਾਮਨਾ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਲਈ ਅਸ਼ੋਕ ਸੰਧੂ ਜੀ ਦਾ ਬਹੁਤ ਵੱਡਾ ਯੋਗਦਾਨ ਆ। ਬਹੁਤ ਮਿਹਨਤ ਕਰਦੇ ਆ। ਇਹ ਯਾਤਰਾ ਸਮਾਪਤ ਹੁੰਦੀ ਆ ਤਾਂ ਉਹਦੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਸ਼ੁਰੂ ਹੋ ਜਾਂਦਾ ਦੁਬਾਰਾ ਅਗਲੇ ਸਾਲ ਦੇ ਵਾਸਤੇ ਪ੍ਰੋਗਰਾਮ। ਸੋ ਮੈਂ ਇੱਕ ਵਾਰੀ ਫੇਰ ਇਸ ਯਾਤਰਾ ਦੀ ਸਫਲਤਾ ਦੀ ਕਾਮਨਾ ਕਰਦਾ ਹੋਇਆ ਕਿ ਇਹ ਇਸ ਵਾਰ ਵੀ ਅੱਜ ਸਾਡੀ ਜਿਹੜੀ ਇਹ ਵੀਹਵੀਂ ਯਾਤਰਾ, ਭੋਲੇ ਸ਼ੰਕਰ ਇਹਨਾਂ ਤੇ ਕਿਰਪਾ ਕਰਨਗੇ ਔਰ ਇਹ ਯਾਤਰਾ ਸਫਲ ਹੋਊਗੀ। ਸੋ ਇਹਨਾਂ ਦੇ ਸ਼ਬਦਾਂ ਦੇ ਨਾਲ ਹੀ ਭੋਲੇ ਸ਼ੰਕਰ ਕੀ ਜੈ।
ਬਾਰੇ ਦੱਸੋ ਵਿਸਤਾਰ ਪੂਰਵਕ ਜੀ।
ਸਰ, ਸਭ ਤੋਂ ਪਹਿਲਾਂ ਤਾਂ ਜੀ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸ਼ਿਵ ਭਗਤ ਬੈਠੇ ਹੈਗੇ ਆ, ਉਹਨਾਂ ਸਾਰਿਆਂ ਨੂੰ ਮੇਰੀ ਦਿਲੋਂ ਮੁਬਾਰਕਬਾਦ, ਕਿਉਂਕਿ ਅਮਰਨਾਥ ਯਾਤਰਾ ਜਿਹੜੀ ਹੈਗੀ ਆ ਉਹ ਤਿੰਨ ਜੁਲਾਈ ਤੋਂ ਸ਼ੁਰੂ ਹੋ ਚੁੱਕੀ ਆ ਔਰ ਇਹ ਅਮਰਨਾਥ ਯਾਤਰਾ ਦਾ ਇੱਕ ਉਤਸਵ ਪੂਰੇ ਹਿੰਦੁਸਤਾਨ ਦੀ ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਕਿਉਂਕਿ ਦੁਨੀਆ ਭਰ ਤੋਂ ਜਿਹੜੇ ਯਾਤਰੀ ਹੈਗੇ ਆ ਉਹ ਮਹਾਦੇਵ ਦੇ ਬਹੁਤ ਅਨੰਨਿਆ ਭਗਤ ਹੈਗੇ ਆ ਔਰ ਹਰ ਸਾਲ ਦੇਸ਼ ਵਿਦੇਸ਼ ਤੋਂ ਆ ਕੇ ਸਭ ਤੋਂ ਔਖੀ ਯਾਤਰਾ ਜਿਹੜੀ ਹੈਗੀ ਆ ਉਹ ਕਰਦੇ ਆ, ਉਹ ਸਫਲ ਹੁੰਦੇ ਆ। ਤੇ ਜਿਹੜੀ ਸਾਡੀ ਯਾਤਰਾ ਹੈਗੀ ਆ ਜੀ, ਉਹ ਮਹਾਦੇਵ ਦੀ ਕਿਰਪਾ ਨਾਲ ਸਾਡੀ ਵੀਹਵੀਂ ਸ਼੍ਰੀ ਅਮਰਨਾਥ ਯਾਤਰਾ ਆ। ਉਹ 'ਚ ਸਭ ਤੋਂ ਮਹਾਦੇਵ ਦੇ ਆਸ਼ੀਰਵਾਦ ਵਾਲੀ ਦੇਖਣ ਵਾਲੀ ਇਹ ਗੱਲ ਹੈਗੀ ਆ ਕਿ ਸਾਡੀ ਜਿਉਂ ਯਾਤਰਾ ਸ਼ੁਰੂ ਹੋਈ ਆ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ ਬਿਲਕੁਲ ਲਗਾਤਾਰ ਅ, ਅ, ਯਾਤਰਾ ਸਾਡੀ ਜਾ ਰਹੀ ਹੈ ਜੀ। ਇਹਨੂੰ ਸਫਲ ਬਣਾਉਣ ਵਾਸਤੇ ਜਿਹੜੇ ਸਾਡੇ ਐਨ ਆਰ ਆਈ ਦਾਨਵੀਰ ਸੱਜਣ ਹੈਗੇ ਆ, ਸਾਡੇ ਨੂਰਮਹਿਲ ਸ਼ਹਿਰ ਦੇ ਸ਼ਿਵ ਭਗਤ ਹੈਗੇ ਆ, ਇਲਾਕੇ ਦੇ ਸ਼ਿਵ ਭਗਤ ਹੈਗੇ ਆ, ਖਾਸ ਤੌਰ ਤੇ ਅਮਰਨਾਥ ਯਾਤਰੀ ਜਿਹੜੇ ਸਾਡੇ ਤੋਂ ਵੀਹ ਸਾਲਾਂ ਤੋਂ ਭਰੋਸਾ ਰੱਖਦੇ ਆ ਕਿ ਇੱਕ ਪਰਿਵਾਰਕ ਯਾਤਰਾ ਹੈਗੀ ਆ, ਲਗਾਤਾਰ ਸਾਡੇ ਨਾਲ ਜਾਂਦੇ ਹੈਗੇ ਆ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈਗੇ ਆ। ਤਾਂ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਇਹੀ ਉਮੀਦ ਕਰਦੇ ਹਾਂ ਕਿ ਉਹ ਸਾਡਾ ਜ- ਜਿਹੜਾ ਭਰੋਸਾ ਉਹਨਾਂ ਬਣਾਇਆ ਹੈਗਾ, ਉਹ ਅਸੀਂ ਉਹਨਾਂ ਦਾ ਬਰਕਰਾਰ ਰੱਖ- ਕਰ ਸਕਾਂਗੇ ਜੀ। ਔਰ ਇਹਦੇ ਵਿੱਚ ਸਾਨੂੰ ਜਿਹੜੀਆਂ ਸਾਡੇ ਨੂਰਮਹਿਲ ਇਲਾਕੇ ਦੇ ਧਾਰਮਿਕ ਸੰਸਥਾਵਾਂ ਹੈਗੀ ਹੈਗੀਆਂ, ਭੂਤਨਾਥ ਮੰਦਿਰ, ਆਪਣੇ ਸਾਡੀ ਅਲਾਇੰਸ ਮੈਂਬਰ ਹੈਗੇ ਆ, Lions Club Nurmahal City, Dream, Gaurav ਔਰ ਜਿੰਨੀਆਂ ਹੋਰ ਵੀ ਜਿਹੜੇ ਸਾਡੇ ਗਵਰਨਰ ਸਾਹਿਬ ਹੈਗੇ ਆ, ਉਹ ਵੀ ਸਾਨੂੰ ਉਚੇਚੇ ਤੌਰ ਤੇ ਸਾਡਾ ਸਹਿਯੋਗ ਕਰਦੇ ਹੈਗੇ ਆ। ਮੈਂ ਉਹਨਾਂ ਸਾਰਿਆਂ ਦਾ ਰਿਣੀ ਆ ਔਰ ਜਦੋਂ ਉਹ ਆਪਣੀਆਂ ਸੇਵਾਵਾਂ ਨੂੰ ਦਿੰਦੇ ਹੈਗੇ ਆ ਤੇ ਸਾਡਾ ਜਿਹੜਾ ਸਾਰੇ ਹੈ, ਸਾਡਾ ਜਿਹੜਾ ਸਿਰ ਹੈਗਾ ਉਹਨਾਂ ਅੱਗੇ ਝੁਕ ਜਾਂਦਾ ਜੀ। ਜੀ ਸਰ।
ਨੂੰ ਵੀਹ ਸਾਲ ਹੋ ਗਏ ਨੇ ਯਾਤਰਾ ਸ਼ੁਰੂ ਕੀਤੀ।
ਜੀ ਸਰ।
ਪਹਿਲੀ ਯਾਤਰਾ ਤੇ ਹੁਣ ਜਿਹੜੀ ਵੀਹਵੀਂ ਯਾਤਰਾ ਦੇ ਵਿੱਚ ਕਿੰਨਾ ਕੁ ਅੰਤਰ ਆਇਆ ਹੈ ਹੁਣ ਤੋਂ ਪਹਿਲੇ ਤੋਂ ਲੈ ਕੇ ਹੁਣ ਤੱਕ?
ਇੱਦਾਂ ਜੀ, ਜਿਹੜਾ ਪਰਮਿਟ ਬਣਾਉਣ ਦਾ ਸਿਸਟਮ ਹੈ ਨਾ ਜੀ ਸਰਕਾਰ ਦਾ, ਉਹ ਬਿਲਕੁਲ ਬਹੁਤ ਚੇਂਜ ਹੋ ਚੁੱਕਾ। ਪਹਿਲਾਂ ਤਾਂ ਇਹ ਹੁੰਦਾ ਸੀਗਾ, ਇਸੇ ਜਗ੍ਹਾ ਤੋਂ ਅਸੀਂ ਸੱਤ ਅੱਠ ਬੱਸਾਂ ਜਿਹੜੀਆਂ ਹੈਗੇ ਲੈ ਕੇ ਜਾਂਦੇ ਰਹੇ ਹਾਂ, ਕਿਉਂਕਿ ਉਦੋਂ ਜੇ ਪਰਮਿਟ ਬਣਾਉਣ ਦੀ ਅਥਾਰਟੀ ਹੁੰਦੀ ਸੀ, ਉਹ ਉਹ ਸਾਡੇ ਕੋਲ ਹੁੰਦੀ ਸੀ। ਹੁਣ ਇਸ ਵੇਲੇ ਜਿਹੜੀ ਅਥਾਰਟੀ ਹੈਗੀ ਉਹ ਬੈਂਕ ਦੇ ਕੋਲ ਆ। ਜਿਹੜਾ ਪਰ ਯਾਤਰੀ ਹੈਗਾ ਉਹ ਆਪਣਾ ਅੰਗੂਠਾ ਲਗਾਉਂਦਾ ਤੇ ਉਹਨੂੰ ਯਾਤਰਾ ਪਰਮਿਟ ਮਿਲਦਾ। ਤੇ ਮੈਂ ਤਾਂ ਭ- ਭਾਰਤ ਸਰਕਾਰ ਦੇ ਕੋਲੋਂ ਇਹੀ ਮੰਗ ਕਰੂੰਗਾ, ਸ਼ਰਾਈਨ ਬੋਰਡ ਬੋਰਡ ਦੇ ਕੋਲੋਂ ਇਹੀ ਮੰਗ ਕਰੂੰਗਾ ਕਿ ਜਿਹੜਾ ਪਰਮਿਟ ਬਣਾਉਣ ਦਾ ਸਿਸਟਮ ਹੈਗਾ ਉਹ ਸੌਖਾ ਕੀਤਾ ਜਾਵੇ। ਚਾਹੇ ਤੁਸੀਂ ਹਸਪਤਾਲ ਨੂੰ ਸਿਲੈਕਟ ਕਰ ਲਓ, ਚਾਹੇ ਤੁਸੀਂ ਬੈਂਕ ਨੂੰ ਸਿਲੈਕਟ ਕਰ ਲਓ। ਜਾਂ ਤਾਂ ਹਸਪਤਾਲ 'ਚ ਤੁਸੀਂ ਬੈਂਕਾਂ ਦੇ ਮੁਲਾਜ਼ਮ ਬਿਠਾ ਦਿਓ, ਉੱਥੇ ਪੈਸੇ ਜਮ੍ਹਾਂ ਹੋਣ, ਉੱਥੋਂ ਪਰਮਿਟ ਬਣ ਜਾਣ, ਜਾਂ ਫਿਰ ਇੱਕ ਡਾਕਟਰੀ ਬੈਂਕਾਂ 'ਚ ਬਿਠਾ ਦਿਓ ਤਾਂ ਕਿ ਉੱਥੇ ਮੈਡੀਕਲ ਹੋਵੇ, ਉੱਥੇ ਪਰਮਿਟ ਜਾਰੀ ਹੋਵੇ। ਤੇ ਜਿਹੜੇ ਸ਼ਿਵ ਭਗਤ ਜਨ ਹੈਗੇ ਆ, ਹਰ ਭਗਤ ਦੀ ਇਹ ਮਨਸ਼ਾ ਹੁੰਦੀ ਆ ਕਿ ਅਸੀਂ ਜਿਹੜੇ ਹਿਮ ਸ਼ਿਵਲਿੰਗ ਜੀ ਦੇ ਦਰਸ਼ਨ ਹੈਗੇ ਆ, ਉਹ ਕਰੀਏ, ਕਿਉਂਕਿ ਮੌਸਮ ਚੇਂਜ ਹੋ ਜਾਂਦਾ ਤੇ ਭੋਲੇਨਾਥ ਵੀ ਆਪਣਾ ਜਿਹੜਾ ਸਰੂਪ ਹੈਗਾ ਉਹ ਲੋਪ ਕਰ ਲੈਂਦੇ ਆ। ਤੇ ਉਹਦੇ ਮੱਦੇ ਰੱਖਦੇ ਹੋਏ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪਰਮਿਟ ਬਣਾਉਣ ਦੀ ਜਿਹੜੀ ਸ- ਅ, ਵਿਧੀ ਹੈਗੀ ਆ ਉਹ ਸੁਖਾਲੀ ਕੀਤੀ ਜਾਵੇ, ਇੱਕੋ ਜਗ੍ਹਾ ਹੀ ਸਾਰੀਆਂ ਫੈਸਿਲਿਟੀਆਂ ਮਿਲਣ, ਜਿੱਦਾਂ ਸੇਵਾ ਕੇਂਦਰ- ਕੇਂਦਰਾਂ 'ਚ ਮਿਲਦੀਆਂ ਹੈਗੀਆਂ। ਉਹ ਨਾਲ ਜਿਹੜੇ ਸ਼ਿਵ ਭਗਤ ਹੈਗੇ ਆ ਉਹ ਆਪਣਾ ਦਰਸ਼ਨ ਦਾ ਲਾਭ ਵਧੇਰੇ ਤੌਰ ਤੇ ਲੈ ਸਕਦੇ ਆ ਜੀ।
ਮਤਲਬ ਕਿੰਨੇ ਯਾਤਰੀ ਇਸ ਵਾਰ ਜਾ ਰਹੇ ਨੇ?
ਸਰ, ਇਸ ਵੇਲੇ ਸਾਡੇ ਕੋਲ ਸੱਤਰ ਦੇ ਪਲੱਸ ਚੌਦਾਂ, ਚੁਰਾਸੀ ਯਾਤਰੀ ਸਰ ਸਾਡੇ ਨਾਲ ਜਾ ਰਹੇ ਜੀ। ਔਰ ਜਿੱਦਾਂ ਕੁੰਦੀ ਸਾਹਿਬ ਨੇ, ਸਾਡੇ ਮੰਡਲ ਦੇ ਚੇਅਰਮੈਨ ਹੈਗੇ ਆ, ਉਹਨੇ ਦੱਸਿਆ ਜੀ, ਸਾਡੇ ਨਾਲ ਹਾਈ ਕੋਰਟ ਦੇ ਤਿੰਨ ਜੱਜ ਸਾਹਿਬ ਜਾ ਚੁੱਕੇ ਆ, ਐਡ- ਐਡਵੋਕੇਟ ਸਾਹਿਬ ਜਾ ਚੁੱਕੇ ਆ, ਇੰਜੀਨੀਅਰ ਹੈਗੇ ਉਹ ਜਾ ਸ- ਜਾ- ਜਾ ਚੁੱਕੇ ਹੈਗੇ ਆ, ਡਾਕਟਰ ਸਾਹਿਬ ਸਾਹਿਬਾਨ ਹੈਗੇ ਉਹ ਜਾ ਚੁੱਕੇ ਆ। ਮਤਲਬ ਜਿਹੜੀਆਂ ਮਾਨਮੱਤੀਆਂ ਹਸਤੀਆਂ ਹੈਗੀਆਂ ਉਹ ਤਾਂ ਜਾ ਸ- ਅ, ਜਾਂਦੀਆਂ ਹੈਗੀਆਂ, ਪਰ ਉਹਦੇ ਨਾਲ ਨਾਲ ਜਿਹੜੀ ਸਾਡੀ ਅ, ਸੰਸਥਾ ਦਾ ਮੁੱਖ ਮਨੋਰਥ ਹੈਗਾ ਪਰਿਵਾਰਕ ਯਾਤਰਾ। ਹੁਣ ਵੀ ਤੁਸੀਂ ਦੇਖੋਗੇ ਨਾ ਕਿ ਆ ਜਿੰਨੇ ਅ, ਮਤਲਬ ਸਾਡੇ ਕੋਲ ਚੁਰਾਸੀ ਯਾਤਰੀ ਹੈਗੇ ਆ, ਉਹਨਾਂ 'ਚ ਪੰਜਾਹ ਪਰਸੈਂਟ ਫੀਮੇਲ ਸਾਡੇ ਨਾਲ ਜਾ ਰਹੀਆਂ, ਉਹ ਬੱਚੇ ਵੀ ਜਾ ਰਹੇ ਹੈਗੇ ਆ ਜੀ। ਤਾਂ ਇਹ ਸਾਡੇ ਅ, ਮਹਾਦੇਵ ਦੀ ਅਪਾਰ ਕਿਰਪਾ ਜੀ।
ਇਸ ਤੋਂ ਇਲਾਵਾ ਕੋਈ ਰਾਹ ਵਿੱਚ ਵੀ, ਰਸਤੇ ਵਿੱਚ ਵੀ ਕੋਈ ਸਮੱਸਿਆ ਆਉਂਦੀ ਜੀ ਯਾਤਰਾ ਯਾਤਰਾ ਦੇ ਲਈ?
ਦੇਖੋ ਜੀ, ਅ, ਸਾਡੀ ਸਾਡਾ ਵੀਹਵਾਂ ਸਾਲ ਆ। ਪਿਛਲੇ ਉੱਨੀ ਸਾਲਾਂ ਦੇ ਵਿੱਚ ਬਹੁਤ ਵਾਰ ਸੁਣਿਆ ਕਿ ਅਮਰਨਾਥ ਯਾਤਰਾ ਤੇ ਆਹ ਘਟਨਾ ਹੋਈ ਜਾਂ ਆਹ ਔਖਿਆਈ ਹੈਗੀ ਆ। ਸਾਡੇ ਨਾਲ ਕਦੇ ਵੀ ਇਹੋ ਜਿਹਾ ਕ- ਘਟਨਾ ਨਾ ਕੋਈ ਘਟਨਾ ਵਾਪਰੀ, ਨਾ ਸਾਨੂੰ ਕੋਈ ਔਖਿਆਈ ਆਈ ਹੈਗੀ ਆ।
ਤੇ ਉਮੀਦ ਕਰਦੇ ਹਾਂ ਵੀ ਇਸ ਵਾਰ ਵੀ ਸਾਨੂੰ ਕੋਈ ਔਖਿਆਈ ਜਾਂ ਘਟਨਾ ਸਾਡੇ ਨਾਲ ਨਹੀਂ ਕੋਈ ਵਾਪਰੂਗੀ ਜੀ। ਜੀ।
ਸ਼ਵੇਤਾ ਮੇਰਾ ਨਾਮ ਹੈ ਤੇ ਮੈਂ ਸੈਕਿੰਡ ਟਾਈਮ ਜਾ ਰਹੀ ਹਾਂ ਤੇ ਇਹ ਟਵੰਟੀਥ ਯਾਤਰਾ ਆ ਇੱਥੇ ਦੀ ਤੇ ਆਪਾਂ ਜਲੰਧਰੋਂ ਆਏ ਹਾਂ ਇੱਥੇ। ਤੇ ਅਹ, ਮ- ਮਤਲਬ ਕਿ ਪਿਛਲੀ ਵਾਰੀ ਆਪਾਂ ਜਦੋਂ ਗਏ ਸੀ, ਉਦੋਂ ਬਹੁਤ ਵਧੀਆ ਲੱਗਿਆ ਸੀ। ਬਰਫ਼ ਬਹੁਤ ਸੀਗੀ ਤੇ ਸ਼ਿਵਲਿੰਗ ਵੀ ਬਹੁਤ ਵੱਡਾ ਸੀਗਾ ਤੇ ਅਹ, ਮਤਲਬ ਕਿ ਇੰਜੋਏ ਕੀਤਾ ਸੀਗਾ ਬਹੁਤ ਜ਼ਿਆਦਾ।
ਹੋਰ ਲੜਕੇ ਨੂੰ ਕੀ ਕਹਿਣਾ, ਸੰਦੇਸ਼ ਕੀ ਦੇਣਾ ਚਾਹੁੰਦੇ ਬੱਚਿਆਂ ਨੂੰ?
ਬਹੁਤ ਬਹੁਤ ਆਓ, ਮਤਲਬ ਕਿ ਜ਼ਿਆਦਾ ਆਓ, ਬਹੁਤ ਵਧੀਆ ਯਾਤਰਾ ਹੈ, ਲੰਬਾ ਰਸਤਾ ਹੈ, ਵਧੀਆ ਤਿੰਨ ਦਿਨ ਦੀ ਸਟੇ ਹੈ, ਬਹੁਤ ਵਧੀਆ ਹੈ।
ਜੈ ਸ਼ੰਕਰ।
ਜੈ ਸ਼ੰਕਰ, ਹਰ ਹਰ ਮਹਾਦੇਵ, ਜੈ ਸ਼ੰਕਰ।
ਹਰ ਹਰ ਮਹਾਦੇਵ, ਜੈ ਸ਼ੰਕਰ।
ਹਰ ਹਰ ਮਹਾਦੇਵ, ਜੈ ਸ਼ੰਕਰ।
ਕੀ ਕਹਿਣਾ ਚਾਹੁੰਦੇ ਹੋ?
ਅਹ ਮੈਂ ਜਿਹੜਾ ਵਾ ਅਸ਼ੋਕ ਜੀ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦਾ, ਵਧਾਈ ਦੇ ਪਾਤਰ ਹੈ, ਜਿਹੜਾ ਕਿ ਇੱਕ ਧਾਰਮਿਕ ਯਾਤਰਾ ਜਿਹੜੀ ਇਹ ਚੁਰਾਸੀ ਬੰਦਿਆਂ ਦਾ ਮੈਨੂੰ ਉਹਨਾਂ ਨੇ ਪਤਾ ਲੱਗਾ ਕਿ ਲਗਾਤਾਰ ਵੀਹਵੀਂ ਵਾਰ ਜਿਹੜੀ ਇਹ ਵੀਹਵੀਂ ਯਾਤਰਾ ਹੈ ਅੱਜ ਇੱਥੇ ਰਵਾਨਾ ਕਰ ਰਹੇ ਆ। ਅਸੀਂ ਬਹੁਤ ਹੀ ਇਹ ਜਿਹੜੇ ਵਧਾਈ ਦੇ ਪਾਤਰ ਨੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਯਾਤਰਾ ਜਿਹੜੀ ਸ਼ੁਭ ਯਾਤਰਾ ਅਹ ਉਹਨਾਂ ਨੂੰ ਅਹ ਕਰਦਾ ਮੈਂ ਤੇ thank you.
ਹਾਂਜੀ।
ਅਹ ਜੀ ਜਿਹੜਾ ਜੱਥਾ ਜੱਥਾ ਜਾ ਰਿਹਾ ਤੇ ਲਗਭਗ ਇਹਦੇ ਵਿੱਚ ਕਹਿੰਦੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੀਆਂ ਫੀਮੇਲ ਨੇ।
ਹਾਂਜੀ।
ਕਿਵੇਂ ਲੱਗ ਰਿਹਾ? ਪਹਿਲੀ ਗੱਲ ਤਾਂ ਮੇਨ ਇੱਕ ਥੋੜ੍ਹੀ ਦੇਰ ਪਹਿਲਾਂ ਜਿਹੜੀ ਇੱਕ ਘਟਨਾ ਹੁੰਦੀ ਹੈ ਇੰਡੀਆ ਨੂੰ ਲੈ ਕੇ, ਹਨਾ, ਪਹਿਲਗਾਮ ਦੀ ਘਟਨਾ ਹੁੰਦੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਲੇਡੀਜ਼ ਦਾ ਇਸ ਕਾਫਲੇ ਦੇ ਵਿੱਚ ਵਧਣਾ ਕਿੰਨਾ ਕੁ ਇਹਨੂੰ ਚੰਗਾ ਸਮਝਦੇ?
ਹਾਂਜੀ। ਹਾਂਜੀ। ਅਹ ਪਹਿਲਾਂ ਤਾਂ ਮੈਨੂੰ ਹਰ ਵੇਲੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਮੰਡਲ ਦੇ ਨਾਲ ਹਰ ਵਾਰ ਬਹੁਤ ਹੀ ਜ਼ਿਆਦਾ ਤਾਦਾਦ ਵਿੱਚ ਲੇਡੀਜ਼ ਜਾਂਦੀਆਂ ਨੇ ਤੇ ਇਹ ਦੇਖ ਕੇ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਹੁਣ ਜਿੱਦਾਂ ਘਟਨਾ ਹੋ ਗਈ, ਠੀਕ ਹੈ, ਬੇਸ਼ੱਕ ਸਾਡੇ ਨਾਲ ਬਹੁਤ ਯਾਤਰੀ ਅਹ, ਇਸ ਘਟਨਾ ਕਰਕੇ ਟੁੱਟੇ ਨੇ, ਬਟ ਇਹ ਵੀ ਗੱਲ ਹੈਗੀ ਕਿ ਹੋਰ ਜੁੜੇ ਵੀ ਬਹੁਤ ਨੇ। ਅਹ ਜਿੱਦਾਂ ਲੇਡੀਜ਼ ਦੀ ਗੱਲ ਕਰੀਏ, ਉਹ ਅਹ ਘਰ ਘਰ ਵਿੱਚ ਵੀ ਕਰ ਰਹਿ ਕੇ ਕਰਦੀਆਂ ਨੇ, ਬਟ ਉਹਨਾਂ ਦੀ ਜਿੱਦਾਂ ਆਪਾਂ ਸ਼ਰਧਾ ਦੇਖੀਏ, ਉਹ ਵੀ ਘੱਟ ਨਹੀਂ ਹੈਗੀ। ਉਹਨਾਂ ਦੀ ਇੰਨੀ ਸ਼ਰਧਾ ਹੈ ਕਿ ਸਾਡੇ ਨਾਲ ਇੰਨੀ ਲੇਡੀਜ਼, ਮਤਲਬ ਤੁਹਾਨੂੰ ਮੈਂ ਦੱਸਿਆ ਕਿ ਪੰਜਾਹ ਪਲੱਸ ਦੇ ਅਰਾਊਂਡ ਸਾਡੇ ਨਾਲ ਲੇਡੀਜ਼ ਹੀ ਨੇ, ਉਹ ਸਾਰਾ ਅਹ, ਆਪਣੀ ਸ਼ਰਧਾ ਦੇ ਨਾਲ ਉੱਥੇ ਦਰਸ਼ਨ ਕਰਨ ਜਾ ਰਹੇ ਨੇ।
ਇਹਦੇ ਵਿੱਚ ਕੀ ਕੀ ਅਰੇਂਜਮੈਂਟਸ ਕੀਤੇ ਨੇ ਤੁਸੀਂ, ਕਿਉਂਕਿ ਲੇਡੀਜ਼ ਨਾਲ ਬੱਚੇ ਵੀ ਹੋਣਗੇ ਨਾ, ਉਹਨਾਂ ਦੇ ਲਈ ਅਰੇਂਜਮੈਂਟ ਕਿਵੇਂ ਆ?
ਹਾਂਜੀ।
ਜੇ ਕੋਈ ਬ- ਬਿਮਾਰ ਸ਼ਮਾਰ ਹੁੰਦਾ ਹੈ ਜਾਂ ਕੋਈ ਪ੍ਰੋਬਲਮ ਹੁੰਦੀ, ਉਹਦੇ ਵਾਸਤੇ ਕੀ ਅਰੇਂਜਮੈਂਟਸ ਹੋ ਜਾਣਗੇ?
ਅਸੀਂ ਅ, ਇੱਕ ਵਿਸ਼ੇਸ਼ ਅ, ਸਾਡੀ ਹਮੇਸ਼ਾ ਮੈਡੀਕਲ ਕਿੱਟ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਅਸੀਂ ਸਾਰੇ ਬੱਸਿਸ ਦੇ ਵਿੱਚ ਮੈਡੀਕਲ ਕਿੱਟ ਵੀ ਰੱਖਦੇ ਹਾਂ ਜਾਂ ਜਿਹੜਾ ਵੀ ਉਹਨਾਂ ਦਾ ਜ਼ਰੂਰਤਮੰਦ ਸਮਾਨ ਹੁੰਦਾ ਆ, ਉਹ ਸਾਡੇ ਕੋਲ ਆ ਕੇ ਜਾਂ ਅਸੀਂ ਵੀ ਉਹਨਾਂ ਦੇ ਕੋਲ ਹਰ ਵੇਲੇ ਪੁੱਛ ਪੜਤਾਲ ਕਰਦੇ ਰਹਿੰਦੇ ਕਿ ਕੋਈ ਜ਼ਰੂਰਤ ਉਹਨਾਂ ਨੂੰ, ਚਾਹੇ ਮੈਡੀਕਲ ਲੋੜ ਹੈਗੀ ਆ, ਚਾਹੇ ਕੋਈ ਵੀ ਲੋੜ ਆ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਰੈਡੀ ਰਹਿੰਦੇ ਹਾਂ। ਤੇ ਇਹ ਸਾਰਾ ਯਾਤਰਾ ਦਾ ਇੱਦਾਂ ਹੀ ਮਕਸਦ ਹੁੰਦਾ ਕਿ ਸਾਰੇ ਇੱਕ ਦੂਸਰੇ ਦੇ ਨਾਲ ਬਹੁਤ ਸਾਥ ਸਹਿਯੋਗ ਦਿੰਦੇ ਆ ਤੇ ਉਹਦੇ ਕਰਕੇ ਅਹ, ਮਤਲਬ ਅਸੀਂ ਵੀ ਬਹੁਤ ਫੈਸਿਲਿਟੀਆਂ ਬੱਸ ਵਿੱਚ ਪ੍ਰੋਵਾਈਡ ਕੀਤੀਆਂ ਹੋਈਆਂ, ਜਗ੍ਹਾ ਜਗ੍ਹਾ ਤੇ ਵੀ ਹੁੰਦੀਆਂ ਨੇ ਤੇ ਇਸ ਕਰਕੇ ਕਦੇ ਕੋਈ ਮੁਸ਼ਕਿਲ ਆਉਂਦੀ ਹੀ ਨਹੀਂ।
ਇਹ ਕਿੰਨੇ ਦਿਨ ਦਾ ਟੂਰ ਹੁੰਦਾ ਤੁਹਾਡਾ ਪੂਰਾ ਇਹ?
ਇਹ ਅਹ, ਅਸੀਂ ਜਿਵੇਂ ਅੱਜ ਸੈਟਰਡੇ ਜਾ ਰਹੇ ਹਾਂ ਤੇ ਅਹ, ਮਹਾਦੇਵ ਜੀ ਦੀ ਕਿਰਪਾ ਨਾਲ ਅਸੀਂ ਸੈਟਰਡੇ ਮਾਰਨਿੰਗ ਹੀ ਵਾਪਸ ਆ ਜਾਵਾਂਗੇ, ਜੇ ਸਭ ਕੁਝ ਸਹੀ ਰਿਹਾ। ਹਾਂਜੀ, ਹਫਤਾ ਤੱਕ ਦਾ ਹੁੰਦਾ ਹੈ।
ਜੀ, ਬਾਕੀ ਹੁਣ ਦੇਖਦੇ ਹਾਂ ਇਸ ਵਾਰ ਯਾਤਰਾ ਨੇ ਅਹ, ਜਿਹੜੇ ਸ਼ਰਾਈਨ ਬੋਰਡ ਆ ਜਾਂ ਗਵਰਨਮੈਂਟ ਨੇ, ਸਰਕਾਰ ਨੇ ਉੱਥੇ ਕੀ ਪ੍ਰਬੰਧ ਕੀਤੇ ਆ, ਉਸ ਅਕੋਰਡਿੰਗ ਕਾਨਵਾਈ ਦੇ ਨਾਲ ਹੁੰਦੀ ਹੈ, ਜੋ ਵੀ ਹੁੰਦਾ ਉੱਥੇ ਅਹ, ਉਸ ਅਕੋਰਡਿੰਗ ਆਪਾਂ ਨੂੰ ਪਤਾ ਲੱਗੇਗਾ।
ਨਾਲ ਤੁਸੀਂ ਇੱਕ ਲਾਇਨਸ ਕਲੱਬ ਦੇ ਨਾਲ ਵੀ ਜੁੜੇ ਹੋਏ ਹੋ।
ਜੀ।
ਉਹਨਾਂ ਤੇ ਕਿਵੇਂ ਨਾਲ ਹੋਰ ਤਿਆਰੀਆਂ ਕਿਵੇਂ ਕਰਕੇ ਲੈ ਕੇ ਚੱਲੇ ਹੋ? ਕੋਈ ਐਕਸਟਰਾ ਵੀ ਤਾਂ ਹੋਣਗੇ ਨਾਲ?
ਹਾਂਜੀ, ਜਿੱਦਾਂ ਲਾਇਨਸ ਕਲੱਬ ਜਿਹੜਾ ਹੈਗਾ ਹਮੇਸ਼ਾ ਹੀ ਫਰਸਟ ਦਿਨ ਹੀ ਜਿੱਦਾਂ ਮਤਲਬ ਹ- ਸਾਡਾ ਜਿਹੜਾ ਕਲੱਬ ਦਾ ਪ੍ਰੋਜੈਕਟ ਲੱਗਦਾ ਹੈ, ਇਹ ਯਾਤਰਾ ਦਾ ਫਰਸਟ ਪ੍ਰੋਜੈਕਟ ਹੁੰਦਾ ਆ ਤੇ ਅ, ਬਹੁਤ ਸਾਰੇ ਜਿੱਦਾਂ ਡੋਨੇਸ਼ਨ ਆਪਣੇ ਪੰਪ ਦੇ ਉੱਪਰ ਜਿੰਨਾ ਵੀ ਲੱਗਦਾ ਆ, ਉਹ ਖਾਣ ਪੀਣ ਦਾ ਸਮਾਨ ਜਾਂ ਡਰਿੰਕਸ ਹੁੰਦੀਆਂ, ਸਾਰਾ ਕੁਝ ਮਤਲਬ ਡੋਨੇਟ ਕਰਦੇ ਨੇ ਕਲੱਬ ਵਾਲੇ। ਹਾਂਜੀ।
ਅੱਛਾ, ਇੱਕ ਚੀਜ਼ ਹੋਰ ਦੇਖੀ ਆ ਵੀ ਮੈਨੂੰ ਅੱਜ ਪਤਾ ਲੱਗਾ ਸੀ, ਜਿਹੜੇ ਤੁਸੀਂ ਸ਼ਾਮੀ ਅਰੇਂਜਮੈਂਟ ਕੀਤੇ ਹੋਏ ਨੇ ਬੱਸਾਂ ਤੋਰਨ ਤੋਂ ਪਹਿਲਾਂ, ਪੀਜ਼ਾਸ ਹੋ ਗਏ, ਕੋਈ ਹੋਰ ਚੀਜ਼ਾਂ ਹੋ ਗਈਆਂ, ਵੀ ਇਹ ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਇਹ ਚੀਜ਼ਾਂ ਲੋਕ ਪ੍ਰਸ਼ਾਦ ਜ਼ਰੂਰ ਵੰਡਦੇ ਨੇ, ਪਰ ਪੀਜ਼ੇ ਵਗੈਰਾ ਜਾਂ ਜਿੱਦਾਂ ਤੁਸੀਂ ਇੱਥੇ ਸਟਾਲ ਲਾਏ ਹੋਏ ਨੇ, ਉਹ ਇੱਕ ਅਨ- ਅਨਿਵੇਕਲੀ ਜਿਹੀ ਚੀਜ਼ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਅਨਵੇ ਅਹ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਕਿ ਕੁਝ ਅਸੀਂ ਅਲੱਗ ਕਰੀਏ ਤੇ ਜਿਹੜੇ ਯਾਤਰੀਆਂ ਨੂੰ ਜਿੱਦਾਂ ਉੱਥੇ ਮਤਲਬ ਜਿੱਦਾਂ ਅਸੀਂ ਜਦ ਅਮਰਨਾਥ ਯਾਤਰਾ ਵੀ ਕਰਦੇ ਆ ਨਾ, ਉੱਥੇ ਵੀ ਤੁਸੀਂ ਦੇਖੋਗੇ ਇੰਨੇ ਭੰਡਾਰੇ ਲੱਗਦੇ ਨੇ, ਇੰਨਾ ਕੁਝ ਸਾਰੇ ਉੱਥੇ ਪੀਜ਼ਾ ਵਗੈਰਾ ਸਾਰੀ ਫੈਸਿਲਿਟੀਜ਼ ਹੁੰਦੀਆਂ। ਇਸ ਕਰਕੇ ਸਾਡੇ ਮਨ 'ਚ ਵੀ ਸ਼ੌਂਕ ਰਹਿੰਦਾ ਕਿ ਅਸੀਂ ਵੀ ਇੱਥੇ ਲਗਾਈਏ ਜੋ ਵੀ ਹੈ ਲੰਗਰ, ਮਤਲਬ ਬੱਚਿਆਂ ਨੂੰ, ਲੇਡੀਜ਼ ਨੂੰ, ਸਭ ਨੂੰ ਮਤਲਬ ਅਹ ਮਨ ਖੁਸ਼ ਹੋ ਕੇ ਜਾਵੇ।
ਮਤਲਬ ਲੰਗਰ ਉਹ ਲਾਈਏ ਜਿਹੜਾ ਹਰੇਕ ਨੂੰ ਉਤਸ਼ਾਹਿਤ ਕਰੇ, ਬੱਚਿਆਂ ਨੂੰ ਲੈ ਕੇ ਵੀ ਤੇ ਲੇਡੀਜ਼ ਨੂੰ ਲੈ ਕੇ ਵੀ, ਹਰੇਕ ਨੂੰ ਲੈ ਕੇ ਨਾ।
ਹਾਂ- ਹਾਂਜੀ। ਲੇਡੀਜ਼ ਨੂੰ ਵੀ ਲੈ ਕੇ, ਹਾਂਜੀ, ਸਾਰੇ ਕਿਸੇ ਨੂੰ ਜਦੋਂ ਪੌਪਕਾਰਨ ਰੱਖਿਆ, ਪੀਜ਼ਾ ਰੱਖਿਆ, ਡਰਿੰਕਸ ਸਾਰੀਆਂ ਠੰਡੀਆਂ, ਮਤਲਬ ਹਰ ਕਿਸੇ ਤਰੀਕੇ ਦੇ ਅਸੀਂ ਫੂਡ ਉਹਨਾਂ ਨੂੰ ਪ੍ਰੋਵਾਈਡ ਕੀਤਾ। ਇਦਾਂ ਹੀ ਨਹੀਂ ਕਿ ਸਿਰਫ ਪੌਪਕਾਰਨ, ਪੀਜ਼ਾ ਵਗੈਰਾ ਨਹੀਂ, ਹੈਲਦੀ ਚੀਜ਼ਾਂ ਵੀ ਨਾਲ ਹੀ ਰੱਖੀਆਂ ਹੋਈਆਂ, ਤੁਸੀਂ ਜਿਵੇਂ ਦੇਖ ਹੀ ਲਿਆ ਹੋਣਾ ਸਾਰਾ।
ਜੀ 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 ਮੈਂ ਟਿੱਕੀਆਂ ਦੇਖ ਲਈਆਂ ਨੇ।
ਹਾਂਜੀ। ਹਾਂਜੀ।